ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਵਧੀਆ ਹੋਣਗੇ। ਅੱਜ ਦੀ ਵੀਡੀਓ 'ਚ ਨਾ ਆਪਾਂ ਦੋਸਤੋ ਪਸ਼ੂਆਂ ਦੇ ਬੰਨ੍ਹ ਬਾਰੇ ਗੱਲ ਕਰਨ ਲੱਗ ਰਹੇ ਹਾਂ, ਕਿਉਂਕਿ ਆਹ ਦਿਨਾਂ 'ਚ ਪਸ਼ੂਆਂ ਨੂੰ ਬੰਨ੍ਹ ਪੈਣ ਦੀ ਦਿੱਕਤ ਆ ਜਾਂਦੀ, ਕਿ ਵੀ ਕਾਫੀ ਕੇਸ ਆ ਜਾਂਦੇ ਨੇ ਵੀ ਪਸ਼ੂ ਮਰ ਜਾਂਦੇ ਨੇ, ਹੈ ਨਾ। ਚਲ ਆਪਾਂ ਕਹਿੰਦੇ ਵਾਹਿਗੁਰੂ ਕਿਰਪਾ ਕਰੇ ਅਤੇ ਕਿਸੇ 'ਤੇ ਵੀ ਇਹੋ ਜਿਹੇ ਦਿਨ ਨਾ ਆਉਣ। ਪਹਿਲੀ ਗੱਲ ਤਾਂ ਦੋਸਤੋ ਇਹ ਹੈਗੀ, ਆਪਾਂ ਇਹਦੇ ਕਾਰਨਾਂ ਬਾਰੇ ਵੀ ਗੱਲ ਕਰਾਂਗੇ। ਇੱਕ ਨਾ ਫੈਮਿਲੀ ਡਾਕਟਰ ਦੀ ਤਰ੍ਹਾਂ ਪਸ਼ੂਆਂ ਵਾਸਤੇ ਵੀ ਫੈਮਿਲੀ ਡਾਕਟਰ ਰੱਖਿਆ ਕਰੋ। ਜਿਵੇਂ ਕਹਿੰਦੇ ਆਪਾਂ ਬੰਦਿਆਂ ਨੂੰ ਅੱਜ ਕੱਲ੍ਹ ਬਿਮਾਰੀਆਂ, ਉਵੇਂ ਹੀ ਪਸ਼ੂਆਂ ਨੂੰ ਬਿਮਾਰੀਆਂ ਹੋ ਗਈਆਂ। ਪੂਰਾ ਸਿਆਣਾ ਸੂਝਵਾਨ ਫੈਮਿਲੀ ਤੁਹਾਡਾ ਡਾਕਟਰ ਹੋਣਾ ਚਾਹੀਦਾ ਪਸ਼ੂਆਂ ਦਾ, ਠੀਕ ਹੈ, ਜਿਹੜਾ ਤੁਹਾਡਾ ਅੱਧੀ ਰਾਤ ਨੂੰ ਫੋਨ ਮਾਰੇ 'ਤੇ ਵੀ ਆ ਜੇ ਅਤੇ ਤੁਹਾਨੂੰ ਕਦੇ ਗਲਤ ਸਲਾਹ ਨਾ ਦੇਵੇ। ਬਹੁਤ ਮੁੰਡੇ ਡਿਗਰੀ ਡਿਪਲੋਮੇ ਇਸ ਮੈਟਰ 'ਤੇ ਕਰੀ ਫਿਰਦੇ ਨੇ, ਤਾਂ ਤੁਸੀਂ ਉਹ ਚੂਜ਼ ਕਰਨਾ ਗਾ ਵੀ ਤੁਹਾਡੇ ਏਰੀਏ 'ਚ, ਤੁਹਾਡੇ ਪੰਜ ਚਾਰ ਪਿੰਡਾਂ 'ਚ ਕਿਹੜਾ ਡਾਕਟਰ ਵਧੀਆ, ਕਿਵੇਂ ਉਹਦੀ ਰਾਏ ਦਿੰਦੀ ਆ, ਰਾਇਵਾੜੀ ਦਿੰਦਾ ਅਤੇ ਕੀ ਉਹਦਾ ਮੰਨ ਲਓ ਪਿੰਡਾਂ ਦੇ ਵਿੱਚ ਉਹਦੀ ਕੀ ਇਮੇਜ ਹੈਗੀ ਹੈਗੀ ਵੀ ਕਿੰਨਾ ਕੁ ਸਿਆਣਾ ਡਾਕਟਰ ਆ, ਠੀਕ ਆ। ਸ਼ਹਿਰ ਤੱਕ ਜਾਣ ਦੀ ਪਹੁੰਚ ਤਾਂ ਬਹੁਤ ਦੂਰ ਹੋ ਜਾਂਦੀ ਹੈ, ਕਿਉਂਕਿ ਐਮਰਜੈਂਸੀ ਚੀਜ਼ਾਂ ਹੁੰਦੀਆਂ ਨੇ ਇਹ। ਜੇ ਡਾਕਟਰ ਨੇ ਤੁਹਾਨੂੰ ਸਹੀ ਰਾਏ ਦਿੱਤੀ, ਜੇ ਸਹੀ ਦਵਾਈ ਲਿਖਤੀ, ਠੀਕ ਹੈ, ਇਸ ਟਾਈਮ 'ਤੇ ਤੁਹਾਡੇ ਪਹੁੰਚ ਗਿਆ, ਤਾਂ ਪਸ਼ੂਆਂ ਅੱਜ ਕੱਲ੍ਹ ਬਹੁਤ ਮਹਿੰਗੇ ਨੇ ਅਤੇ ਜਾਨੀ ਨੁਕਸਾਨ ਹੋਣੋਂ ਬਚ ਜਾਂਦਾ। ਹੁਣ ਗੱਲ ਕਰਦੇ ਆਪਾਂ ਬੰਨ੍ਹ ਪੈਣ ਦੇ ਮੇਨ ਕਾਰਨ। ਇਹਨਾਂ ਦਿਨਾਂ 'ਚ ਦੋਸਤੋ ਇੱਕ ਤਾਂ ਗਰਮੀ ਜ਼ਿਆਦਾ ਪੈ ਜਾਂਦੀ ਹੈ ਅਤੇ ਆਪਾਂ ਪਾਣੀ ਦੀ ਘੋਲ ਕਰ ਜਾਂਦੇ ਹਾਂ। ਮੇਨ ਗੱਲ ਤਾਂ ਇਹ ਹੈਗੀ ਆ ਵੀ ਪਾਣੀ ਪਸ਼ੂ ਨੂੰ ਤਿੰਨ ਟਾਈਮ ਪਿਆ ਕਰੋ, ਤੜਕੇ, ਦੁਪਹਿਰੇ ਅਤੇ ਸ਼ਾਮ ਨੂੰ ਪੈਣ ਤੋਂ ਪਹਿਲਾਂ ਪਾਣੀ ਪਿਆ ਕਰੋ ਖੁੱਲ੍ਹੇ 'ਚੋਂ। ਆਪਾਂ ਵੀ ਅੱਜ ਆਹ ਪਸ਼ੂ ਬੰਨ੍ਹਣ ਲੱਗੇ ਸੀ, ਸੰਨੀ ਪਾਤੀ ਅਤੇ ਕੁਛ ਪਸ਼ੂ ਅੰਦਰ ਖੜ੍ਹੇ ਆ, ਤਾਂ ਖੁੱਲ੍ਹੇ 'ਚ ਐਤਕੀ ਇਹਨਾਂ ਦੀ ਆਰਟੀਫਿਸ਼ਲ ਡੱਗੀ ਜਿਹੀ ਬਣਾਤੀ। ਬਣਾਉਣੀ ਆਪਾਂ ਦੂਜੀ ਵੀ, ਹਜੇ ਮਿਸਤਰੀ ਨਹੀਂ ਮਿਲਿਆ, ਤਾਂ ਖੁੱਲ੍ਹੇ 'ਚ ਪਾਣੀ ਪਸ਼ੂਆਂ ਨੇ ਅੱਜ ਖੁਸ਼ ਹੋ ਕੇ ਪੀਤਾ, ਕਿਉਂਕਿ ਬਾਲਟੀਆਂ ਨਾਲ ਉਹਨਾਂ ਪਾਣੀ ਨਾ ਤਾਂ ਪੂਰਾ ਆਵੇ, ਠੀਕ ਆ। ਅਤੇ ਬਾਕੀ ਨੀਵੇਂ 'ਚ, ਜਿਵੇਂ ਆਪਾਂ ਇੱਕ ਦਿਨ ਵੀਡੀਓ ਕੀਤੀ ਸੀ, ਨੀਵੇਂ 'ਚ ਰੱਖ ਕੇ ਆਪਾਂ ਪਾਣੀ ਪਿਆਉਂਦੇ ਹਾਂ। ਖੁਰਲੀਆਂ ਵਾਲਾ ਸਿਸਟਮ ਬਣਾ ਸਕਦੇ ਹਾਂ, ਪਰ ਆਪਾਂ ਬਣਾਉਂਦੇ ਨਹੀਂ, ਕਿਉਂਕਿ ਪਸ਼ੂਆਂ ਨੂੰ ਜ਼ਿਆਦਾ ਸੋਲ ਵੀ ਨਹੀਂ ਕਰਨਾ ਚਾਹੀਦਾ। ਦੂਜਾ ਇਹਦਾ ਰੀਜਨ ਆ ਜਾਂਦਾ ਦੋਸਤੋ ਬੰਨ੍ਹ ਪੈਣ ਦਾ, ਇੱਕ ਤਾਂ ਤੂੜੀ ਨਵੀਂ ਆਉਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਆਹ ਸੀਜ਼ਨ 'ਚ ਨਵੀਂ ਤੂੜੀ ਆਉਂਦੀ ਆ, ਠੀਕ ਆ, ਅਤੇ ਹਰੇ ਪੱਠੇ ਜਾਂਦੇ ਮੁੱਕ, ਕਿਉਂਕਿ ਇੱਕ ਤਰ੍ਹਾਂ ਦਾ ਘਿਓ ਦਾ ਕੰਮ ਹੀ ਕਰਦਾ ਹੁੰਦਾ ਹਰਾ ਪੱਠਾ, ਕਿਉਂਕਿ ਉਹ ਮੁੱਕ ਜਾਂਦੇ ਨੇ, ਹਜੇ ਬਰਸੀਨ ਖਤਮ ਹੋ ਜਾਂਦੀ ਹੈ, ਮੱਖ ਹਜੇ ਹੋਏ ਨਹੀਂ ਹੁੰਦੇ। ਆਹ ਮਹੀਨਾ ਬਸ ਪਸ਼ੂਆਂ ਵਾਸਤੇ ਵੀ ਮੰਨ ਲਓ ਕਸ਼ਟ ਦਾ ਮਹੀਨਾ ਹੁੰਦਾ ਗਾ, ਠੀਕ ਆ। ਅਤੇ ਨਵੀਂ ਤੂੜੀ ਆਉਂਦੀ ਆ, ਅੱਗੇ ਆਪਣੇ ਬਜ਼ੁਰਗ ਸਿਆਣੇ ਹੁੰਦੇ ਸੀਗੇ, ਠੀਕ ਆ। ਜਿਵੇਂ ਆਪਾਂ ਵੀਡੀਓ 'ਚ ਦੋਸਤੋ ਗੱਲ ਕਰੀਏ, ਆਪਣੇ ਬਜ਼ੁਰਗ ਅੱਗੇ ਬਹੁਤ ਸਿਆਣੇ ਹੁੰਦੇ ਸੀ। ਹੁਣ ਅਗਲਾ ਕਹਿੰਦਾ ਅਸੀਂ ਨਹੀਂ ਮੱਥਾ ਮਾਰਦੇ। ਉਹ ਪੱਚੀ ਤੀਹ ਪੰਡਾਂ ਇੱਕ ਮਹੀਨੇ ਦੀ ਤੂੜੀ ਪੁਰਾਣੀ ਕੱਢ ਕੇ ਅਲੱਗ ਰੱਖ ਦਿੰਦੇ ਹੁੰਦੇ ਸੀਗੇ, ਅਤੇ ਨਵੀਂ ਤੂੜੀ ਨੂੰ ਜਿਵੇਂ ਆਪਾਂ ਨਵੀਂ ਕਣਕ ਨਹੀਂ ਖਾਂਦੇ ਨਾ, ਆਪਾਂ ਆਪਦੇ ਵਾਸਤੇ ਪੰਜ ਚਾਰ ਗੱਟੇ ਅਲੱਗ ਕਰ ਲੈਂਦੇ ਵੀ ਨਵੀਂ ਨਾਲ ਢਿੱਡ ਦੁਖੂ, ਤਾਂ ਪਸ਼ੂਆਂ ਦੀ ਤੂੜੀ ਵੀ ਅਲੱਗ ਕੱਢਦੇ ਹੁੰਦੇ ਸੀ, ਆਪਾਂ ਵੀ ਕੱਢਦੇ ਰਹੇ ਹਾਂ। ਤਾਂ ਐਤਕੀ ਆਪਾਂ ਕੀ ਕਰਦੇ ਹਾਂ, ਆਪਾਂ ਕੁਛ ਨਵੀਂ ਆ ਪੁਰਾਣੀ ਤੂੜੀ ਚਾਰ ਨਹੀਂ ਸਭ ਮਿਕਸ ਕਰਕੇ ਪਾਈ ਜਾਂਦੇ ਹਾਂ, ਜਿਵੇਂ ਇੱਕ ਟੋਕਰਾ ਉਹਦਾ ਇੱਕ ਉਹਦਾ। ਨਵੀਂ ਤੂੜੀ ਦੋਸਤੋ ਇੱਕ <coughs> ਰੁੱਖੀ ਜ਼ਿਆਦਾ ਹੁੰਦੀ ਹੈ, ਇੱਕ ਦੋ ਮਹੀਨੇ ਬਾਅਦ ਇਹ 'ਚ ਪ੍ਰਾਣ ਪੈ ਜਾਂਦਾ ਅਤੇ ਇਹਦੇ 'ਚ ਰੁੱਖਤ ਘੱਟ ਜਾਂਦੀ ਅਤੇ ਫਿਰ ਪਸ਼ੂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਤੁਹਾਨੂੰ ਵੀ ਪਤਾ, ਜਿਵੇਂ ਆਪਾਂ ਕਹਿੰਦੇ ਖੜਕਦੀ ਹੈ ਨਵੀਂ ਤੂੜੀ, ਜਦੋਂ ਆਪਾਂ ਪਾਉਣੇ ਆ ਜਾਂ ਤੰਗਲੀ ਜਾਂ ਜਿਹੜੇ ਆਪ ਉਹ ਕਰਦੇ ਪੱਲੀ 'ਚ ਪਾਉਣੇ, ਖੜਕੂਗੀ। ਪੁਰਾਣੀ ਤੂੜੀ 'ਚ ਤੁਸੀਂ ਦੇਖੋ, ਪੁਰਾਣੀ ਤੂੜੀ ਉਨੀ ਨਾ ਉੱਡੇ ਨਾ ਉਹ ਖੜਕੇ, ਉਹਦੇ 'ਚ ਪ੍ਰਾਣ ਪੈ ਜਾਂਦਾ। ਤਾਂ ਮੇਨ ਕਾਰਨ ਤਾਂ ਇਹੀ ਹੈ। ਬਾਕੀ ਤੁਹਾਨੂੰ ਮੈਂ ਪਾਣੀ ਦਾ ਦੱਸਦਾ। ਤੀਜੀ ਗੱਲ ਆ ਦੋਸਤੋ, ਇਹਨਾਂ ਇਹਨਾਂ ਦਿਨਾਂ 'ਚ ਪਸ਼ੂਆਂ ਨੂੰ ਵੀ ਸਰਬਤ ਵਾਂਗੂ ਲੋੜ ਹੁੰਦੀ ਆ। ਉਹਦੇ ਵਿੱਚ ਤੁਸੀਂ ਕੀ ਕਰਨਾ, ਇੱਕ ਤਾਂ ਸ਼ੱਕਰ ਥੋੜ੍ਹੀ ਥੋੜ੍ਹੀ ਦੇਸੀ ਜਾਂ ਸ਼ੱਕਰ ਲਿਆ ਕੇ ਰੱਖਿਆ ਕਰੋ, ਠੀਕ ਆ। ਮੰਨ ਲਓ ਦੋ ਤੋਂ ਚਾਰ ਕਿਲੋ ਸ਼ੱਕਰ, ਦਸ ਕਿਲੋ ਪਾਣੀ ਅਤੇ ਪਾਈਆ ਮਿੱਠਾ ਸੋਡਾ, ਠੀਕ ਹੈ। ਦਸ ਲੀਟਰ ਪਾਣੀ ਦੇ ਵਿੱਚ ਘੋਲ ਕੇ ਰੱਖਿਆ ਕਰੋ। ਪਸ਼ੂ ਜਦੋਂ ਵੀ ਪਾਣੀ ਬਾਲਟੀ ਨਾਲ ਪਿਆਉਣਾ ਜਾਂ ਕਿਵੇਂ ਵੀ ਤੁਸੀਂ ਲੀਟਰ ਲੀਟਰ, ਅੱਧਾ ਅੱਧਾ ਲੀਟਰ, ਇੱਕ ਇੱਕ ਦੋ ਦਿਨ ਛੱਡ ਕੇ ਤੁਸੀਂ ਪਸ਼ੂ ਨੂੰ ਪਿਆਉਂਦੇ ਰਹੋ, ਜਿਹਦੇ ਨਾਲ ਤੁਹਾਡੀ ਪਸ਼ੂ ਨੂੰ ਬੰਨ੍ਹ ਪੈਣ ਦੀ ਦਿੱਕਤ ਨਹੀਂ ਆਊਗੀ। ਵੀਡੀਓ ਦਾ ਮੇਨ ਮਕਸਦ ਦੋਸਤੋ ਇਹੀ ਸੀਗਾ ਵੀ ਅੱਜ ਕੱਲ੍ਹ ਪਸ਼ੂ ਮਹਿੰਗੇ ਨੇ ਅਤੇ ਜੇ ਕੋਈ ਨੀਮ ਹਕੀਮ ਹੋ, ਜਦੋਂ ਪਸ਼ੂ ਨੂੰ ਕੋਈ ਇਹੋ ਜਿਹੀ ਨੀਮ ਹਕੀਮ ਹੁੰਦੀ ਹੈ ਤਾਂ ਬਹੁਤ ਵੱਡਾ ਕਿਸਾਨਾਂ ਨੂੰ ਘਾਟਾ ਪੈ ਜਾਂਦਾ, ਠੀਕ ਆ। ਚਲੋ ਆਪਾਂ ਐਂ ਨਹੀਂ ਕਹਿੰਦੇ ਵੀ ਆਪਾਂ ਹੀ ਕੋਈ ਬਹੁਤ ਸਿਆਣੇ ਆ, ਹੋਰ ਕਿਸਾਨ ਭਰਾ ਵੀ ਦੱਸੋ। ਇਹਦੇ ਕਈ ਰੀਜਨ ਹੋ ਸਕਦੇ, ਹੋਰ ਵੀ ਰੀਜਨ ਹੋ ਸਕਦੇ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਇਨਸਾਨਾਂ ਵਾਂਗ ਹੀ ਪਸ਼ੂਆਂ ਨੂੰ ਬਿਮਾਰੀਆਂ ਲੱਗਣ ਲੱਗ ਗਈਆਂ। ਪਰ ਜਿੱਥੋਂ ਤੱਕ ਮੇਰਾ <coughs> ਸੋਚਣੀ ਆ ਵੀ ਹਰੇ ਪੱਠੇ ਦੀ ਘਾਟ, ਨਵੀਂ ਤੂੜੀ ਅਤੇ ਪ੍ਰੋਪਰ ਪਾਣੀ ਦਾ ਪ੍ਰਬੰਧ ਪਸ਼ੂਆਂ ਦੇ ਬੰਨ੍ਹ ਦਾ ਕਾਰਨ ਬਣਦਾ। ਬਾਕੀ ਜਿਵੇਂ ਆਪਾਂ ਵੀਡੀਓ 'ਚ ਗੱਲ ਕਰੀ ਸੀ ਵੀ ਪਸ਼ੂਆਂ ਦਾ ਇੱਕ ਤੁਹਾਡਾ ਸਪੈਸ਼ਲ ਡਾਕਟਰ ਹੋਣਾ ਚਾਹੀਦਾ, ਮਹੀਨੇ ਦੋ ਮਹੀਨੇ ਬਾਅਦ ਤੁਹਾਡੇ ਘਰੇ ਗੇੜਾ ਮਾਰੇ, ਪਸ਼ੂਆਂ ਦਾ ਫੀਡ ਪ੍ਰਬੰਧ ਉਹ ਤੋਂ ਲਿਖਾਓ, ਠੀਕ ਹੈ। ਕੋਈ ਕੈਲਸ਼ੀਅਮ ਵਗੈਰਾ ਦਾ ਜੋ ਵੀ ਸਿਸਟਮ ਗਰਮੀਆਂ 'ਚ ਚੱਲਦਾ ਹੈ ਨਾ, ਠੀਕ ਹੈ। ਜਿਵੇਂ ਪ੍ਰੀ ਮਿਕਸਰ ਆਉਂਦੇ ਆ, ਵਧੀਆ ਕੰਪਨੀ ਦੇ ਪ੍ਰੀ ਮਿਕਸਰ ਪਾਓ। ਮਲਟੀ ਵਿਟਾਮਿਨ ਵਟੂਮਿਨ ਵਾਲਾ ਜ਼ਮਾਨਾ ਤਾਂ ਹੁਣ ਗਿਆ, ਠੀਕ ਆ। ਕੱਟੀਆਂ ਵੱਛੀਆਂ ਆਪਦੀਆਂ ਘਰੇ ਤਿਆਰ ਕਰੋ, ਠੀਕ ਆ। ਤੁਹਾਨੂੰ ਕਦੇ ਵੀ ਘਾਟਾ ਨਹੀਂ ਦਿੰਦੀਆਂ। ਵੀਹ ਪੱਚੀ ਹਜ਼ਾਰ ਦੀ ਕੱਟੀ ਲਾਉਂਗੇ, ਵੀਹ ਪੱਚੀ ਹਜ਼ਾਰ ਦੀ ਉਹਨੂੰ ਫੀਡ ਪਾਉਂਗੇ ਤਾਂ ਤੁਹਾਡੀ ਲੱਖ ਸਵਾ ਲੱਖ ਦੀ ਉਹ ਕਿਧਰੇ ਨਹੀਂ ਗਈ। ਹਾਂ, ਇਹ ਨਹੀਂ ਹੁੰਦਾ ਵੀ ਸਾਰਾ ਪਸ਼ੂ ਵਾਧਾ ਨਹੀਂ ਕਰਦੇ ਹੁੰਦੇ, ਕੋਈ ਇੱਕ ਦੋ ਪਸ਼ੂ ਕੋਈ ਪ੍ਰੋਬਲਮ ਵੀ ਆ ਸਕਦੀ ਆ, ਪਰ ਨਹੀਂ, ਠੀਕ ਆ। ਪੰਜਾਹ ਹਜ਼ਾਰ ਜੇ ਖਰਚਾ ਕਰੋਗੇ ਤਾਂ ਲੱਖ ਦਾ ਪਸ਼ੂ ਵਿਕੂਗਾ ਹੀ ਵਿਕੂਗਾ, ਠੀਕ ਹੈ। ਇੱਕ ਤਰ੍ਹਾਂ ਦੀਆਂ ਐਫ ਡੀਆਂ ਹੁੰਦੀਆਂ ਨੇ ਅਤੇ ਜ਼ਰੂਰ ਕਿਸਾਨ ਵੀਰ ਇਸ ਚੀਜ਼ 'ਤੇ ਧਿਆਨ ਦੇਣ, ਤੂੜੀ ਪੁਰਾਣੀ ਅਤੇ ਨਵੀਂ ਮਿਕਸ ਕਰਕੇ ਪਾਉਣ, ਠੀਕ ਆ, ਕਿਉਂਕਿ ਹਰਾ ਪੱਠਾ ਮੁੱਕ ਜਾਂਦਾ। ਅਤੇ ਜੇ ਨਵੀਂ ਵੀ ਆ ਤਾਂ ਥੋੜ੍ਹਾ ਚਿਰ ਉਹਨੂੰ ਭਿਉਂ ਕੇ, ਜੇ ਆਪਾਂ ਕਹਿੰਦੇ ਸੰਨੀ, ਤੁਰਤ ਸੰਨੀ ਨਾ ਪਾਓ ਉਹਨੂੰ, ਦੋ ਚਾਰ ਘੰਟੇ ਪਹਿਲਾਂ ਸੰਨੀ ਕਰਕੇ ਰੱਖੋ ਅਤੇ ਉਹ ਪਾਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ।